ਮਨਾ, ਐਵੇਂ ਡੂੰਘੀਆਂ ਸੋਚਾਂ ਸੋਚੀ ਜਾਂਦਾ ਵਾਂ। ਇੱਕ ਵਾਰੀ ਜੀਵਨ ਨਾਲ ਸਲਾਹ ਤੇ ਕਰਕੇ ਵੇਖੀਏ ਭਲਾ ਇਹ ਕੀ ਕਹਿੰਦੀ ਆ। ਤੇ ਮਾਤਾ ਕੀ ਕਰਨ ਡਈ ਆ ਉੱਥੇ? ਚਲੋ ਹੈਗੀ ਤੇ ਬੁੜੀ ਆ, ਤੇ ਕੋਈ ਗੱਲ ਨਹੀਂ ਗੀ, ਸੇਵਾ ਪਾਣੀ ਤੇ ਕਰਨਾ ਪੈਣਾ ਇੱਥੇ ਲਿਆ ਕੇ। ਇਹ ਗੱਲ ਆ ਵੀ ਸੇਵਾ ਕੀਤੀ ਦਾ ਨਾ ਮੁੱਲ ਪੈ ਜਾਊਗਾ। ਕਿੱਲੇ ਬਹੁਤੇ ਨੇ, ਢਾਈ ਤਿੰਨ ਉਹਦੇ ਨਾਂ ਅਜੇ ਵੀ ਹੈਗੇ ਆ। ਮਾਤਾ ਬਜ਼ੁਰਗ ਉੱਥੇ ਆ, ਹੈਂ, ਉਹਦਾ ਸਾਂਭ ਸੰਭਾਈਆ ਵੀ ਉੱਥੇ ਉਹੋ ਜਿਹਾ ਹੀ ਆ। ਤੇ ਇਹ ਆ ਵੀ ਕਹਿੰਦੇ ਵੀ ਸਿਆਣੇ ਦੀ ਸੇਵਾ ਕਰੀ ਜਾਂਦੇ ਵੀ ਸਭ ਕੁਝ ਮਿਲ ਜਾਂਦਾ। ਹੈਂ, ਤੈਨੂੰ ਇੱਥੇ ਨਾ ਲੈ ਆਈਏ?
ਮੈਨੂੰ ਨਾ ਯਕੀਨ ਜਿਹਾ ਨਹੀਂ ਹੋਣ ਡਿਆ।
ਹੈਂ?
ਸਮਝ ਨਹੀਂ ਆਉਣ ਡਈ ਵੀ ਅੱਜ ਮੇਰੀ ਮਾਂ ਤੇ ਇੰਨਾ ਤਰਸ ਤੁਹਾਨੂੰ ਕਿੱਥੋਂ ਆ ਗਿਆ? ਹੈਂ? ਕੀ ਚੱਕਰ ਵਾ? ਮੈਨੂੰ ਚੱਕਰ ਸਮਝਾਓ ਜਿਹੜੀ।
ਐਡੇ ਕਾਹਲੇ ਪੈਰ ਨਾ ਪੁੱਟ, ਹੌਸਲਾ ਕਰ। ਕਿਸੇ ਵੇਲੇ ਸਹੀ ਹੈ, ਠੰਡੇ ਦਿਮਾਗ ਨਾਲ ਨਾ ਫੇਰ ਇੱਕ ਵਾਰੀ ਚੰਗਾ ਜਿਹਾ ਸੋਚ ਕੇ ਵੀ ਗੱਲ ਕਿਸ ਤਰ੍ਹਾਂ ਤੇ ਕਿਸ ਤਰ੍ਹਾਂ ਕਰਨੀ ਹੈ, ਠੀਕ ਨੀ? ਨਾਲੇ ਮੈਂ ਵੀ ਮਾੜਾ ਮੋਟਾ ਪਤਾ ਕਰ ਲੈਣਾ ਵੀ ਕਿਸ ਤਰ੍ਹਾਂ ਕੰਮ ਹੋਣਾ ਵਾ।
ਕੰਮ ਕਾਹਦਾ ਹੋਣਾ ਵਾ?
ਹਾਂ।
ਸਭ ਕੁਝ ਤੇ ਮੇਰੀ ਮਾਂ ਦੇ ਕੋਲ ਆ। ਜਿੱਥੇ ਉਹਨੇ ਅੰਗੂਠਾ ਲਾਤਾ ਤੇ ਕੰਮ ਤੇ ਉੱਥੇ ਬਣ ਜਾਣਾ ਵਾ।